ਹੂੰ।
ਫਿਰੋਜ਼ਪੁਰ ਸ਼ੇਰ ਸਿੰਘ ਘੁਬਾਇਆ ਕਾਂਗਰਸ ਵੱਲੋਂ ਖੜੇ ਨੇ ਤੇ ਕਾਕਾ ਬਰਾੜ ਨੇ ਆਮ ਆਦਮੀ ਪਾਰਟੀ ਵੱਲੋਂ, ਰਾਣਾ ਗੁਰਮੀਤ ਸੋਢੀ ਭਾਜਪਾ ਵੱਲੋਂ ਨੇ ਤੇ ਅਕਾਲੀ ਦਲ ਦੇ ਉਮੀਦਵਾਰ ਦੇਵ ਮਾਨ ਨੇ। ਕਿਵੇਂ ਦੇਖਦੇ ਹੋ? ਕਿਉਂਕਿ ਸੁਖਬੀਰ ਸਿੰਘ ਬਾਦਲ ਇੱਥੋਂ ਐਮਪੀ ਰਹੇ, ਇਸ ਵਾਰ ਉਹ ਚੋਣ ਨਹੀਂ ਲੜੇ, ਉਹਨਾਂ ਦਾ ਗੜ੍ਹ ਵੀ ਮੰਨਿਆ ਜਾਂਦਾ ਰਿਹਾ ਤੇ ਸ਼ੇਰ ਸਿੰਘ ਘੁਬਾਇਆ ਵਰਸਸ ਸੁਖਬੀਰ ਬਾਦਲ ਦੀ ਇੱਕ ਟਸਲ ਵੀ ਰਹੀ ਹੈ ਪਰਸਨਲ। ਫਿਰੋਜ਼ਪੁਰ ਦੀ ਲੜਾਈ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਫਿਰੋਜ਼ਪੁਰ ਦਾ ਸੰਬੰਧ ਹੈ ਨਾ, ਫਿਰੋਜ਼ਪੁਰ ਅਕਾਲੀ ਦਲ ਦਾ ਕਾਫੀ ਸਟਰੋਂਗ ਹੋਲਡ ਏਰੀਆ ਹੈ।
ਜੀ, ਹੂੰ
ਜਦੋਂ ਪਿਛਲੀ ਵਾਰੀ ਅਕਾਲੀ ਦਲ ਪੰਜਾਬ ਦੀਆਂ ਗਿਆਰਾਂ ਸੀਟਾਂ ਖੋ ਗਿਆ ਨਾ, ਤਾਂ ਉਹਦੇ ਵਿੱਚੋਂ ਇੱਕ ਫਿਰੋਜ਼ਪੁਰ ਬਚਿਆ ਸੀ, ਦੂਜਾ ਬਠਿੰਡਾ ਬਚਿਆ ਸੀ।
ਜੀ, ਹੂੰ
ਤੇ ਫਿਰੋਜ਼ਪੁਰ ਦੀ ਲੀਡ ਬਠਿੰਡੇ ਨਾਲੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕਾਫੀ ਜ਼ਿਆਦਾ ਸੀ।
ਜ਼ਿਆਦੇ ਸੀ, ਬਿਲਕੁਲ।
ਹਰਸਿਮਰਤ ਜੇ ਵੀਹ ਪਰ ਜਿੱਤੀ ਸੀ ਤਾਂ ਸੁਖਬੀਰ ਸਿੰਘ ਬਾਦਲ ਸਵਾ ਲੱਖ ਵੋਟ ਨਾਲ ਜਿੱਤਿਆ ਸੀ ਪਿਛਲੇ ਵਾਰੀ, ਦੋ ਹਜ਼ਾਰ ਉੱਨੀ ਦੀ ਗੱਲ ਹੈ।
ਹੂੰ ਜੀ, ਉੱਨੀ ਦੇ ਵਿੱਚ। ਜੀ ਜੀ।
ਸੋ ਇਸ ਵਾਰੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਝੁੰਦਾ ਕਮੇਟੀ ਬਣੀ, ਉਹਦੇ 'ਚ ਫੈਸਲਾ ਹੋ ਗਿਆ ਸੀ ਵੀ ਪਰਿਵਾਰ 'ਚੋਂ ਇੱਕ ਜੀ ਲੜੇਗਾ, ਤਾਂ ਆਪਣੀ ਸੀਟ ਉਹਨਾਂ ਨੇ ਛੱਡਤੀ ਤੇ ਆਪਣੀ ਸੀਟ ਦੇਤੀ ਉਹਨਾਂ ਨੇ ਬੌਬੀ ਮਾਨ ਹੋਰਾਂ ਨੂੰ, ਜੋ ਸਰਦਾਰ ਜੋਰਾ ਸਿੰਘ ਮਾਨ ਹੋਰਾਂ ਦੇ ਬੇਟੇ ਨੇ।
ਹੂੰ ਹੂੰ ਜੀ, ਹੂੰ ਹੂੰ
ਤੇ ਉੱਥੇ ਲੜਾਈ ਬੜੀ ਸਖਤ ਹੈ, ਕਾਫੀ ਜ਼ਿਆਦਾ ਸਖਤ ਲੜਾਈ ਹੈ ਬੌਬੀ ਮਾਨ ਅਤੇ ਸ਼ੇਰ ਸਿੰਘ ਘੁਬਾਇਆ ਦੇ ਵਿਚਕਾਰ।
ਹੂੰ ਹੂੰ
ਉਮੀਦਵਾਰ ਭਾਵੇਂ ਉੱਥੇ ਦੋ ਹੋਰ ਵੀ ਨੇ, ਰਾਣਾ ਸੋਢੀ ਅਤੇ ਆਪਣਾ ਕਾਕਾ ਬਰਾੜ।
ਜੀ, ਹੂੰ ਕਾਕਾ ਬਰਾੜ ਜੀ।
ਰਾਣਾ ਸੋਢੀ ਦਾ ਜਿੱਥੇ ਤੱਕ ਸੰਬੰਧ ਹੈ, ਉਹ ਭਾਵੇਂ ਉਸ ਏਰੀਏ 'ਚ ਮੰਨਿਆ ਜਾਂਦਾ ਸੀ ਵੀ ਜਿਵੇਂ ਅਬੋਹਰ ਸੀਟ ਹੈ, ਫਾਜ਼ਿਲਕਾ ਸੀਟ ਹੈ ਜਾਂ ਬੱਲੂਆਣਾ ਸੀਟ ਹੈ, ਉੱਥੇ ਕਾਫੀ ਉਸ ਏਰੀਏ ਦੇ ਵਿੱਚ ਹਿੰਦੂ ਡੋਮੀਨੇਟਡ ਸੀਟਾਂ ਨੇ ਉਹ।
ਹੂੰ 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 ਜੀ ਜੀ।
ਪਰ
ਹੂੰ
ਰਾਣਾ ਸੋਢੀ ਹੋਰਾਂ ਦੀ ਕਦੇ ਵੀ ਸੁਨੀਲ ਜਾਖੜ ਸਾਹਿਬ ਹੋਰਾਂ ਨਾਲ ਬਣੀ ਹੋਣੀ ਠੀਕ ਹੈ ਨਾ?
ਹੂੰ ਨਹੀਂ ਬਣੀ, ਬਿਲਕੁਲ ਠੀਕ ਹੈ। ਜੀ।
ਤੇ ਕਿਵੇਂ ਉਹ ਸ਼ਰੀਕ ਨੂੰ ਆਪਣੇ ਨੂੰ ਪਾਣੀ ਪਾਉਣਗੇ?
ਹੂੰ
ਸੋ ਰਾਣਾ ਸੋਢੀ ਹੋਰਾਂ ਦੀ ਹੋ ਸਕਦਾ ਲੀਡ ਅਬੋਹਰ ਚੋਂ ਆ ਜਾਵੇ, ਜਿੱਥੇ ਤੋਂ ਸੁਨੀਲ ਜਾਖੜ ਹੋਰਾਂ ਦਾ ਭਤੀਜਾ ਐਮ ਐਲ ਏ ਆ ਤੇ ਸੁਨੀਲ ਜਾਖੜ ਹੋਰਾਂ ਦੀ ਕਰਮ ਭੂਮੀ ਹੈ, ਉੱਥੇ ਤੋਂ ਲੀਡ ਆ ਸਕਦੀ ਹੈ।
ਹੂੰ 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 ਹੂੰ
ਪਰ ਰਾਣਾ ਸੋਢੀ ਤਾਂ ਉਹ ਚੋਂ ਬਾਹਰ ਹੈ, ਤੇ ਹੁਣ ਮੁਕਾਬਲਾ ਰਹਿਣਾ ਉੱਥੇ ਸ਼ੇਰ ਸਿੰਘ ਘੁਬਾਇਆ ਤੇ ਬੌਬੀ ਮਾਨ ਹੋਰਾਂ ਦੇ ਵਿਚਕਾਰ।
ਉਹ ਤੋਂ ਬਾਹਰ ਦੇਖਦੇ ਹੋ ਤੁਸੀਂ। ਜੀ। ਹੂੰ
ਅਗਰ ਘੁਬਾਇਆ ਸਾਹਿਬ ਰਾਏ ਸਿੱਖ ਬਰਾਦਰੀ ਦੀ ਜਿਹੜੀ ਢਾਈ ਲੱਖ ਵੋਟ ਹੈ, ਉਹਦੇ ਚੋਂ ਵੱਡਾ ਹਿੱਸਾ ਆਪਣੇ ਆਪ ਨੂੰ ਭੁਗਤਾਉਣ 'ਚ ਸਫਲ ਹੋ ਗਏ, ਤਾਂ ਉਹ ਸੀਟ ਘੁਬਾਇਆ ਸਾਹਿਬ ਦੀ ਝੋਲੀ ਪੈਣ ਦੇ ਜ਼ਿਆਦਾ ਚਾਂਸ ਨੇ।
ਹੂੰ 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 ਜ਼ਿਆਦਾ ਚਾਂਸ ਤੁਹਾਨੂੰ ਲੱਗਦਾ ਕਿ ਕਾਂਗਰਸ ਉੱਥੋਂ ਸੀਟ ਕੱਢ ਸਕਦੀ ਹੈਗੀ?
ਜੀ।